ਦੇ ਵੀਰਵਾ ਨਹੀਂ ਨਾ ਵੀਰਵਾ ਉਹਦੇ ਵੀਰ ਬੋੜੋ ਤੇ ਨੂੰ ਨਹੀਂ ਪਿਛਾ ਹੁਣ ਮੈਂ ਤੇ ਨਾ ਸਿੱਕਦਾ ਕੁੜੀ ਦੂਸਰੀ ਹੈ ਇਹ ਕਿਹਾ ਨਹੀਂ ਇਹ ਵੀਡੀਓ ਬਣ ਗਈ ਨਹੀਂ ਮੇਰਾ ਵਿਆਹ ਨਹੀਂ ਹੋਇਆ ਤਾ ਕੁੜੀ ਤੇ ਚੜ੍ਹਨੀ ਮੈਂ ਤੁਹਾਨੂੰ ਲੱਗਦਾ ਮੈਂ ਪ੍ਰੂਫ ਤੋਂ ਪਹਿਲਾਂ ਤੇ ਨੂੰ ਗੱਲ ਪ੍ਰੂਫ ਹੈ ਕਿ ਕੁੜੀ ਆ ਜਿਹੜੀ ਤੇਰੇ ਨਾਲ ਸੀ ਦੱਸਾਂ ਬਈ ਛੱਡਿਏ ਨਾ ਨਹੀਂ ਬਈ ਸੀਸੀਟੀਵੀ ਕੈਮਰੇ ਚ ਫੋਟੋ ਵੀ ਆਉਂਦੀ ਪਈ ਐ ਬਹੁਤ ਕਲੀਅਰ ਆਉਂਦੀ ਪਈ ਉਨਾ ਮਾਣ ਮੈਨੂੰ ਪਤਾ ਨਹੀਂ ਲੱਗਣਾ ਸਾਡਾ ਕੁਝ ਨੂੰ ਬਰੋਦਾ ਸਾਡੇ ਨਾਲ ਕਹਿਣ ਦੀ ਗੋਲੀ ਮਾਰ ਦਿੰਦੇ ਬੋਲ ਹਾਂ ਤਾਂ ਵੀ ਸੱਚ ਬੋਲ ਬਾ ਹਲੇ ਤਾਂ ਵੀ ਸੱਚ ਬੋਲ ਇਹ ਇਹ ਤਾਂ ਸੁਣਿਆ ਹੋਈ ਕਿੰਨਾ ਚਿਰ ਹੋ ਗਿਆ ਕੁੜੀ ਨਿਤਨਾ ਸਗਾ ਬਣੀ ਕੱਲ੍ਹ ਵੱਦ ਨੂੰ ਗੱਲ ਵੱਦ ਨੂੰ ਪਈ ਮਹੀਨਾ ਹੋ ਗਿਆ ਇਹਨੇ ਕਿਹਾ ਮਿਲਣਾ ਮੈਨੂੰ ਤੂੰ ਉੱਥੇ ਵੀ ਗਿਆ ਜਿੱਥੇ ਨਹੀਂ ਸਿਰਫ ਆਦੀ ਹੈ ਨਾ ਉੱਥੇ ਮੈਂ ਤਾਂ ਗਿਆ ਨਹੀਂ ਪੈਲੀ ਵੀ ਦੇਖ ਕੇ ਸਿਰਫ ਕਿਤੇ ਬੰਦਾ ਆ ਉਹ ਟੋਲੇ ਤੇ ਕੁੜੀ ਦੀ ਕੁੜੀ ਦੀ ਫੋਟੋ ਖੜ ਫੋਟੋ ਖੜ ਜੜੀ ਕੁੜੀ ਜੜੀ ਹੈ ਦੀ ਆਈ ਸੀ ਇੱਡੀ ਮੈਂ ਹਾਂ ਜਿਹੜੀ ਆਈ ਸੀ ਮੈਂ ਫੋਟੋ ਖੜ ਜਦੋਂ ਛੱਡੀ ਸੁੱਤੀ ਸੀ ਕੁੜੀ ਥੋੜੀ ਸੁੱਤੀ ਹੈਗੀ ਸੁੱਤੀ ਰੀਣ ਕਾਸ ਨਹੀਂ ਆ ਤੇ ਜੇ ਉਥੇ ਰਾਤ ਬਾਹਰ ਰਹਿ ਜਾਂਦੀ ਜੇ ਬਾਈ ਜਾਂ ਤੋਂ ਦੇਖਦਾ ਨਾ ਕੋਈ ਫੇ ਤੁਹਾਡੀ ਹਾਲ ਸਹੀ ਬਿਲਕੁਲ ਵੈਲੇ ਕੋਈ ਨਾ ਦੇਖਦਾ ਫੇ ਫੇ ਵਿਚਾਰੀ ਗਈ ਸੀ ਫੇ ਹੈ ਓਏ ਤੈਨੂੰ ਰੀਣ ਤਰਸ ਨਹੀਂ ਆਇਆ ਓਏ ਮੇਰੀ ਪੁੱਛ ਹੋ ਜਾਂਦਾ ਕੋਕਾਂ ਨੂੰ ਫੇ ਓਨੂੰ ਕੀ ਪਤਾ ਸੀ ਇੱਧਰ ਦੇ ਓਨੂੰ ਕੀ ਪਤਾ ਸੀ ਜੇ ਉਹ ਨਾ ਦੇਖਦਾ ਕੋਈ ਸੱਜੇ ਗੱਲ ਕੁੱਤੇ ਵੀ ਲੈਣੇ ਚੱਕੇ ਪੂਲ ਮੂੰਹ ਫੇ ਤੈਨੂੰ ਫੜ ਲੈ ਦੂਜਨ ਆਪਣਾ ਮੈਂ ਤੈਨੂੰ ਏਦਾਂ ਗੱਲਬਾਤ ਕੀਤੀ ਇੰਸਟਾਗ੍ਰਾਮ ਤੇ ਫੋਟੋਆਂ ਖਿੱਤੀਆਂ ਲਾ ਲਾ ਕੇ ਆ ਵੀ ਆ ਮੈਸੇਜ ਕੀਤਾ ਉਹਨੇ ਪਹਿਲਾਂ ਤੈਨੂੰ ਬਹੁਤ ਕੀਤਾ ਮੈਸੇਜ ਕਿੱਥੇ ਦੀ ਆਉ ਬੋਲ ਉਤਲੀ ਸੀ ਗਿਆ ਹਰਿਆਣੇ ਦੀ ਨਹੀਂ ਕਿਹਾ ਕਿ ਹਾਂ सिरसा ਹੈ ਵਾਸੇ ਹੋ ਅੱਗੇ ਕੁਛ ਨਹੀਂ ਦੱਸਿਆ ਕਿ ਪਿੰਡ ਕਿਹੜਾ ਕਿੱਥੇ ਆ ਕੁਝ ਵੀ ਕਿੰਨੇ ਦਿਨ ਖੇਹ ਖਾਧੀ ਉਸ ਤੋਂ ਬਾਅਦ ਕੁੜੀ ਛੱਡ ਕੇ ਕਿੱਥੇ ਰਹੀ ਇੱਕ ਰਾਤ ਨੂੰ ਘਰ ਗਈ ਹਾਂ ਫੇਰ ਫੇਰ ਚਲ ਗਈ ਕਿੰਨੇ ਦਾ ਪਰਿਵਾਰ ਨਾਲ ਫੋਨ ਕੀਤਾ ਕਰੇ ਹਾਂ ਆ ਗਿਆ ਜੋਨਾ ਕੌਣ ਘਰ ਵਾਲਾ ਘਰ ਵਾਲਾ ਤਾਂ ਆਇਆ ਹੀ ਨਹੀਂ ਦੱਲਿਆ ਮਨੇ ਤੇ ਦੇ ਗਿਆ ਭਾਈ ਨੇ ਕੀ ਕਹਿੰਦੀ ਕਹਿੰਦੀ ਮੇਰੇ ਘਰ ਵਾਲਾ ਮਨਾਪਾਉਂ ਚੱਲੀ ਆ ਕਹਿੰਦੀ ਦੋਸਤ ਰਾਤ ਨੂੰ ਕਿ ਇਦਾਂ ਕੀ ਆ ਤਰਸ ਨਹੀਂ ਆ ਤੇ ਰਹਿਮ ਵੀ ਨਹੀਂ ਆਇਆ ਤੈਨੂੰ ਇੱਧਰ ਬੋਲ ਰਹਿਮ ਵੀ ਨਹੀਂ ਆਇਆ ਤੈਨੂੰ ਤੈਨੂੰ ਕੀ ਲੱਗਦਾ ਵੀ ਤੈਨੂੰ ਨਾ ਲੱਗੂਗਾ ਤੂੰ ਸਾਨੂੰ ਹੈ ਬੋਲ ਇੱਧਰ ਤੈਨੂੰ ਕੀ ਲੱਗਦਾ ਤੂੰ ਲੱਭੂਗਾ ਨਹੀਂ ਸਾਨੂੰ ਫੇਰ ਤੂੰ ਜਿਵੇਂ ਲੱਭਣ ਜਿੱਥੇ ਮਰਜ਼ੀ ਲੁਕਾ ਕੇ ਅਸੀਂ ਲੱਭ ਹੀ ਲੈਨੇ ਆ ਹਾਂ ਤਾਂ ਫੇਰ ਫੇਰ ਤੂੰ ਕਿਦਾਂ ਕਿ ਤੂੰ ਕਿਦਾਂ ਕਹਿਤਾ ਵੀ ਮੈਂ ਉੱਥੇ ਲੁਕ ਜਾਊਂਗਾ ਇਦਾਂ ਛੱਡ ਕੇ ਗੁੜੀ ਹੁਣ ਬੋਲ ਕਿੱਥੋਂ ਆ ਰਹਿਣ ਬਣਾ ਤੂੰ ਭਾਈ ਜੂਪੀ ਤੋਂ ਆਈਏ ਭਾਈ ਪਿੱਛੋਂ ਪਿੱਛੋਂ ਜੂਪੀ ਤੋਂ ਇੱਥੇ ਕਿੰਨਾ ਚਵਗਾ ਰਹਿੰਦੇ ਹੋਂ ਭਾਈ ਕਾਫੀ ਢੰਗ ਹੋ ਗਿਆ ਇੱਥੇ ਚੰਨਾ ਸਾਡਾ ਤੈਨੂੰ ਰਹਿਣ ਤਰਸ ਨਹੀਂ ਆਈ ਤੈਨੂੰ ਉਹ ਕਰਨ ਲੱਗੇ ਕੰਮ ਉਹ ਇੱਧਰ ਹਾਂਜੀ ਭਾਈ ਜਦੋਂ ਕੁੜੀ ਤੈਨੂੰ ਛੋਟੀ ਜੀ ਹੋਏ ਜਦੋਂ ਤੂੰ ਹੱਥ 'ਚ ਫੜੀ ਸੀ ਤੇਰੀ ਗਰਦਨ ਉੱਤੇ ਲੱਗੀ ਸੀ ਹਾਂਜੀ ਹਾਂਜੀ ਤੈਨੂੰ ਇੰਨੀ ਠੰਡ ਦੇ ਵਿੱਚ ਰੱਖ ਦੇਣ ਸ਼ਰਮ ਨਹੀਂ ਆਈ ਤੈਨੂੰ ਕੀ ਭਾਈ ਵੀ ਜਿਉ ਮਰ ਗਈ ਏ ਉਹ ਇੱਧਰ ਦੇ ਉਹਨੂੰ ਤਾਂ ਚਵ ਨੂੰ ਸ਼ਰਮ ਨਹੀਂ ਆਈ ਜਿੰਨੇ ਜੰਮੀ ਤੈਨੂੰ ਤਾਂ ਮਾੜੀ ਮੋਟੀ ਇਨਸਾਨੀਅਤ ਤੁਹਾਡੇ ਵਿੱਚ ਨਹੀਂ ਨਹੀਂ ਇਨਸਾਨੀਅਤ ਹੈ ਨਹੀਂ ਇਧਰ ਬੋਲ ਤੁਹਾਡੇ ਵਿੱਚ ਨਹੀਂ ਇਨਸਾਨੀਅਤ ਹੈ ਨਹੀਂ ਤੇ ਬੋਲਦਾ ਨਹੀਂ ਉਹ ਤੇਰੇ ਵਿੱਚ ਨਹੀਂ ਨਾ ਇਨਸਾਨੀਅਤ ਹੈ ਨਹੀਂ ਤੁਹਾਡੀ ਜੀ ਕੋਈ ਹੈਗੀ ਆ ਹੈਗੀ ਕਿ ਕਿਦਾਂ ਹੈ ਬੋਲ ਇਧਰ ਬੋਲ ਤੇ ਫੇਰ ਕਿਉਂ ਛੱਡੀ ਕੁੜੀ ਹਾਂਜੀ ਉਹ ਕਹਿੰਦੀ ਕਹਿੰਦੀ ਛੱਡ ਰਹੀ ਸੀ ਹੂੰ ਬੋਲ ਕੀ ਕਹਿੰਦੀ ਉਹ ਕਹਿੰਦੀ ਇੱਥੇ ਛੱਡ ਦੇ ਇੱਥੇ ਛੱਡ ਦੇ ਸੋਏ ਲੱਗੇ ਸੀ ਹੂੰ আচ্ছা ਇੱਥੇ ਛੱਡ ਦੇ ਤੇ ਜੇ ਉਹ ਰਾਤ ਦਾ ਹਨੇਰਾ ਹੋਇਆ ਸੀ ਹਾਂ ਜੀ ਹਾਂ ਜੀ ਰੱਬ ਨਾ ਕਰਦਾ ਉੱਥੇ ਇੱਕ ਬੰਦਾ ਚਲ ਗਿਆ ਜਿਉਂ ਨਾ ਜਾਂਦਾ ਫੇਰ ਫੇਰ ਕੁੜੀ ਚ ਕੁੱਤੇ ਵਿੱਚ ਲੈਂ ਜਾ ਕੇ ਲੈਣ ਦੀ ਹੈ ਹੈ ਫੇਰ ਖਤਮ ਹੋ ਜਾਣੀ ਸੀ ਫੇ ਬਿੱਲ ਰਹਿਮ ਹੈ ਨਹੀਂ ਤਾਂ ਦਿੱਟੋ ਹੈ ਕੀ ਹੈ ਨਹੀਂ ਹੈਗਾ ਭਾਈ ਕੀ ਹੈਗਾ ਰਹਿਮ ਹੈਗਾ ਭਾਜੀ ਤੜਿਆ ਮੈਂ ਤਾਂ ਹੀ ਕੁੜੀ ਛੱਡੀ ਨਹੀਂ ਕੀ ਜਾਨ ਉਹ ਜਿਹੜੀ ਨਾਲ ਸੀ ਉਹ ਸਹੀ ਨਹੀਂ ਸੀਗੀ ਮੇਰੇ ਨਾਲ ਤਾਂ ਆਪ ਵੀ ਨਿਕਲ ਗਈ ਤੇ ਉੱਪਰੋਂ ਨਿਆਲਾ ਰੱਖ ਕੇ ਕਹਿੰਦੀ ਕਿ ਹਾਂ ਕਿ ਤੁਸੀਂ ਫਸਵਾਣਾ ਹੈ ਯਾਰ ਆਪ ਤੈਨੂੰ ਦੱਲਿਆ ਤੂੰ ਆਪ ਨਾੜ ਰੱਖਿਆ ਤੇਰੇ ਕੋਲ ੱੱੱੱੱੱੱੱੱੱੱੱੱੱੱ ਮੈਂ ਕਿ ਮੇਤੋ ਨਾ ਖੁndi ਕਹਿੰਦੇ ਫਲਾ ਮੈਂ ਰੱਖਾ ਮੇਰੇ ਕੋਲ ਦੀ ਲੈ ਕੇ ਆਪ ਰੱਖਿਆ ਹੁੰਦਾ ਗੋਦੀ ਫੜੀ ਤਾਂ ਤੂੰ ਸੀ ਫੜੀ ਮੈਂ ਸੀਗੀ ਆਹ ਦੇਖਣ ਲੱਗੇ ਮੇਤੋ ਨਹੀਂ ਰੱਖਉਂ ਤੇ ਹੂੰ ਤੂੰ ਨੇ ਕਿਹਾ ਕਿ ਹਾਂ ਮੈਨੂੰ ਫਲਾ ਮੈਂ ਚੱਕਿਆ ਤင်း ਰੱਖਿਆ ਵੀ ਰੱਬਾ ਮੇਰੀਆ ਵੇ ਕੀ ਹੈ ਗਈ ਸ਼ਰਮ ਹੁਣ ਹੁਣ ਮਾਰੀ ਮੋਟੀ ਆਈ ਸ਼ਰਮ ਤੈਨੂੰ ਬੋਲ ਹੈ ਵੀ ਮਾਂ ਦਾ ਗਲਤੀ ਹੈ ਹੈਗੀ ਕੁੜੀ ਵੀ ਆ ਗਿਆ ਫੇਡ ਨੂੰ ਆ ਗਿਆ ਹਾਂਜੀ ਇਹਨੂੰ ਆ ਗਿਆ ਤਾਂ ਫੇਰ ਦੋ ਦਿਨ ਕਰ ਰਹੀ ਉਸ ਤੋਂ ਬਾਅਦ ਕਹਿੰਦੇ ਮੈਂ ਆਪਣੇ ਘਰ ਵਾਲਾ ਫੋਨ ਕਰਨਾ ਉਹ ਲੈਣਾ ਕਰੂੰਗਾ ਤੁੰਗ ਚੱਲ ਗਈ ਫੇਰ ਕਿੰਜ ਤੁਮ ਕੋੜੀ ਦਾ ਪੁੱਛਿਆ ਵੀ ਨਹੀਂ ਕਿੱਥੇ ਗਈ ਕੁੜੀ ਕਿੱਥੇ ਨਹੀਂ ਗਈ ਕੁਝ ਵੀ ਨਹੀਂ ਪੁੱਛਿਆ ਕੁਝ ਵੀ ਨਹੀਂ ਕੁਝ ਕਰਨੇ ਇੱਕ ਰਾਤ ਪਹਿਲਾਂ ਜਿਰੰਦਰ ਰੱਖੀ ਕੁੜੀ ਹਾਂਜੀ ਜਿਰੰਦਰ ਉਦੋਂ ਭੁੱਖੀ ਤੇ ਆਈ ਕੁੜੀ ਦਾ ਮਾਮਾ ਦੁੱਧ ਹੀ ਪੀ ਜਾਂਦੀ ਸੀ ਕਿਦਾ ਰੱਖੀ ਭੁੱਖੀ ਤੇ ਆਈ ਉਹ ਲੈ ਇਧਰ ਦੁੱਧ ਭਿਾਈ ਛੱਡੀ ਉਹਨੂੰ ਕੋਈ ਦੁੱਧ ਦਾ ਨਹੀਂ ਵੀ ਕਰ ਕਿੰਨੇ ਪਲਾਉਣਾ ਕਿੰਨੇ ਕੀ ਕਰਨਾ ਉਹ ਹਰਿਆਣੇ ਦੀ ਕਿੰਨਾ ਝੂਆ ਕੁੜੀ ਉਹਨੇ ਪਤਾ ਪਈ ਇਦਾਂ ਮੇਰੇ ਕੋਲ ਕੀ ਕਹਿੰਦੀ ਚੋਧਰੀਆਂ ਕਹਿੰਦੀ ਚੋਧਰੀਆਂ ਦੀ ਕੁੜੀ ਆਂ ਫਸਿੱਤਾ ਕਿ ਆਉਣਾ ਹੂੰ ਕਿਹਦਾ ਤੇ ਇਹਦਾ ਗੱਲਬਾਤ ਕਿੰਨਾ ਚੱਲੂਗਾ ਤੇ ਨਾਲ ਗੱਲਬਾਤ ਮੇਨੂੰ ਇੰਸਟਾਗ੍ਰਾਮ ਤੇ ਗੱਲਬਾਤ ਹੋਈ ਸੀਗੀ ਹੂੰ ਦੋ ਤਿੰਨ ਮਹੀਨੇ ਚੱਲ ਰਹੀ ਉਸ ਤੋਂ ਬਾਅਦ ਕਹਿੰਦੀ ਮੈਂ ਤੈਨੂੰ ਦੇਖਣਾ ਮਿਲਣਾ ਹੂੰ ਤਿੰਨੇ ਕਾ ਠੀਕ ਆ ਨਾਲੀ ਕੁੜੀ ਲੈ ਗਈ ਕੁੜੀ ਬਣਾ ਲੈ ਕੇ ਗਈ ਹੂੰ ਆ ਜਾ ਬਾਅਦ ਵਿੱਚ ਮੈਂ ਤੇ ਆ ਹੂੰ ਤੇ ਮੈਂ ਕਰਨ ਮੈਂ ਤੇਰੇ ਘਰ ਆਲਾ ਕਹਿੰਦੀ ਹੂੰ ਮੰਦਾ ਕਿ ਹਮੇ ਤਾਂ ਗਲਤੀ ਹੋ ਗਈ ਬਹੁਤ ਵੱਡੀ ਗਲਤੀ ਹੋਈ ਆ ਗਲਤੀ ਜਿਹੜੀ ਕੁੜੀ ਨੇ ਹਾਂਜੀ ਗਲਤੀ ਹੋ ਗਈ ਮੇਤੋ ਬੱਸ ਹੂੰ ਸ਼ਰਮ ਤਾਂ ਨਹੀਂ ਆਉਂਦੀ ਕੁੜੀ ਹੂੰ ਆਉਂਦੀ ਮਾੜਾ ਮੋਟਾ ਵੀ ਜੀ ਦਿਲ ਹੈਗਾ ਅੰਦਰ ਧੜਕਦਾ ਦਿਲ ਹੈਗਾ ਤੈਨੂੰ ਮਾੜੀ ਮੋਟੀ ਵੀ ਹੈਗੀ ਦਿਲੋਂ ਸ਼ਰਮ ਹੈਗੀ ਤੈਨੂੰ ਕੋ ਨਹੀਂ ਹੈ ਨਹੀ ਭਾਈ ਪਰਚਾ ਕਰਾਉਣਾ ਤੇਰੇ ਤੇ ਤੂੰ ਦੇਖਦਾ ਜੇ ਬਣਦਾ ਤੇਰਾ ਦੇਖ ਤੇਰਾ ਕੀ ਪਰਚਾ ਕਰਾਉਣਾ ਤੇਰੇ ਤੇ ਹੂੰ ਨਹੀ ਭਾਈ ਦਣਾ ਕਰ ਕੀ ਨਹੀਂ ਐਂਦਾ ਕਰੋ ਅੱਛਾ ਕੁੜੀ ਮਰ ਜਾਂਦੀ ਫੇ ਗੋਲਨ ਮਰਦਾਂ ਦੀ ਫੇਰ ਤਾੜੀਆਂ ਸਹੀ ਬਾਈ ਤੇ ਫੇਰ ਉਹ ਤਾਂ ਕੌਣ ਦੇਣ ਦਾਣ ਸੀ ਫੇਰ ਤੂੰ ਬੱਤੀ ਜਾਣਾ ਸੀ ਬਾਹਰ ਆ ਕੇ ਕੋਣੀ ਐਡਾ ਤੁਸੀਂ ਅੰਨੇ ਹੋ ਗਏ ਤੁਸੀਂ ਦੋਨੇ ਜਾਣੇ ਓਏ ਬੋਲ ਹਾਂ ਹੁਣ ਅਕਲ ਹੈਗੀ ਤਾਂ ਕਾਹ ਕਿ ਨਹੀਂ ਹੈਗੀ ਹੈਂ ਹਾਂਜੀ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਕਾਫੀ ਦਿਨਾਂ ਤੋਂ ਸਾਨੂੰ ਤਲਾਸ਼ ਸੀ ਜਿਹੜੀ ਇੱਕ ਵੀਡੀਓ ਅਸੀਂ ਆਪਣੇ ਪੇਜ ਦੇ ਉੱਪਰ ਪਾਈ ਸੀ ਕਿ ਛੋਟੀ ਜਿੰਦ ਜਿਹੜੀ ਉਹਨੂੰ ਛੱਡ ਕੇ ਦੋ ਬੰਦੇ ਜਾ ਰਹੇ ਸੀ ਇੱਕ ਜਨਾਨੀ ਇੱਕ ਬੰਦਾ ਤੇ ਸਾਰਿਆਂ ਦਾ ਸਵਾਲ ਸੀ ਇਹ ਕੌਣ ਆ ਕਿੱਥੋਂ ਦੇ ਰਹਿਣ ਵਾਲੇ ਆ ਉਹਦੇ ਅਸਲੀ ਮਾਪੇ ਆ ਕੌਣ ਆ ਕਿਹਨੇ ਛੱਡੀ ਹੋਗੀ ਤੇ ਅੱਜ ਉਹ ਗੱਲਾਂ ਕਲੀਅਰ ਹੋ ਗਈਆਂ ਆਹ ਇਨਸਾਨ ਆ ਜਿੰਨੇ ਉਹ ਕੁੜੀ ਛੱਡੀ ਉਹ ਜਨਾਨੀ ਦੇ ਨਾਲ ਸੀ ਜਨਾਨੀ ਸਿਰਸੇ ਤੋਂ ਸੀ ਇਨਸਟਾਗ੍ਰਾਮ ਤੇ ਆ ਆ ਸ਼ਕਲ ਦੇਖ ਲੋ ਇਹਦੀ ਜਿਹੜੇ ਫਿਲਟਰ ਲਾ ਲਾ ਫੋਟੋਆਂ ਪਾ ਕੇ ਚਿੱਟੀਆਂ ਕਰ ਕਰ ਪਾ ਦੇ ਉੱਥੋਂ ਜਿਹੜੀਆਂ ਆ ਜਾਂਦੀਆਂ ਕਈ ਵਾਰ ਵੀ ਪਤਾ ਨਹੀਂ ਕਿੰਨਾ ਕੀ ਹੈਗਾ ਇਹਦੇ ਪੱਲੇ ਜੋ ਦਿਖਾੜ ਦਿੱਤੀ ਸ਼ੌਹਰਤ ਗੱਡੀਆਂ ਬਗਾਨੀਆਂ ਮੋਟਰਸਾਈਕਲ ਬਗਾਨੇ ਤੇ ਇਹ ਆ ਨਿਕਲਿਆ ਜਨੌਰ ਜਿਆ ਇਹ ਪੁਰਾਣਾ ਜੁਪੀ ਤੋਂ ਆ ਆ ਗਈ ਨਾ ਗੱਲ ਉੱਥੇ ਪ੍ਰਵਾਸੀਆਂ ਦੀ ਦੋ ਬੱਚੇ ਸਾਡੇ ਪਮਾਰਦੇ ਤੇ ਮਹਾਲੀ ਉੱਥੇ ਧਰਨਾ ਲਾ ਕੇ ਉੱਥੋਂ ਜਿਹੜਾ ਅਨਸਾਫ਼ ਦੂ ਬੱਚਿਆਂ ਨੂੰ ਦਬਾਇਆ ਗਿਆ ਕੱਲ ਇੱਕ ਬੱਚਾ ਪੂਰਾ ਕਿੰਨੀਆਂ ਘਟਨਾਵਾਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਅਸੀਂ ਸਾਡੀ ਪੰਜਾਬ ਦੀ ਧੀ ਨੂੰ ਛੇੜ ਕੇ ਲੰਘਿਆ ਉਹ ਵੀ ਪ੍ਰਵਾਸੀ ਉਹ ਵੀ ਫੜ ਕੇ ਮਾਫੀ ਮੰਗਾਈ ਅਸੀਂ ਇੱਕ ਹੁਣ ਜਿਹੜਾ ਸਾਡਾ ਵੀ ਮਨ ਕਹਿੰਦਾ ਸੀ ਵੀ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਇਦਾਂ ਦਾ ਹੋਊਗਾ ਕਿ ਇੰਨਾ ਨਰਦਈ ਕੋਈ ਨਹੀਂ ਹੋ ਸਕਦਾ ਕੋਈ ਵੀ ਮਤਲਬ ਛੋਟੀ ਜਾਨ ਇੱਕ ਜਦੋਂ ਛੱਡ ਕੇ ਨਿਕਲੇ ਉਹ ਕਿੱਦਾਂ ਉਹਦੇ ਕਾਲਜ 'ਚ ਉਹਦੇ ਦਿਲ ਨਾ ਹੋਊਗਾ ਉਹ ਬੰਦੇ ਦਾ ਅਸੀਂ ਜਿੰਨੇ ਮਰਜੀ ਅਸੀਂ ਸਭ ਕੁਝ ਕਰਨਾ ਪਰ ਐਡਾ ਨਹੀਂ ਵੀ ਬੱਚਿਆਂ ਦੇ ਉੱਪਰ ਰਹਿਮ ਬੰਦਾ ਕਰਨਾ ਬੰਦਾ 100 ਵਾਰ ਸੋਚਦਾ ਇਹ ਚ ਕੰਮ ਕਰਨ ਤੇ ਆ ਬੰਦਾ ਨਿਕਲਿਆ ਆ ਜਿਹਨੇ ਛੱਡੀ ਆ ਉਹ ਬੱਚ ਛੁੱਟ ਬੋਲ ਕੀ ਸਹੀ ਆ ਛੱਡੀ ਯਾਰ ਕੀ ਸਹੀ ਆ ਛੱਡੀ ਯਾਰ ਹਾਂਜੀ ਉਹ ਕਿੱਥੇ ਚੋਵਲਾ ਹੁਣ ਉਹ ਪਾਜੀ ਪਤਾ ਨਹੀਂ ਕਿੱਥੇ ਚਲ ਗਿਆ ਤੈਨੂੰ ਗੋਹ ਨਹੀਂ ਤੈਨੂੰ ਪਤਾ ਤੈਨੂੰ ਇਹ ਇਹ ਬੰਦਿਆਂ ਨੇ ਦੋਨਾਂ ਨੇ ਉਹ ਕੁੜੀ ਛੋਟੀ ਜਾਨ ਜਿਹੜੀ ਇੱਕ ਲਵਾਰਸ ਮੈਂ ਜੇ ਨਹੀਂ ਕਿਤੇ ਵੀਡੀਓ ਨਾ ਦੇਖੀ ਹੋਗੀ ਉਹ ਦੇਖਿਓ ਕਿਵੇਂ ਇੱਕ ਬੈਂਚ ਦੇ ਉੱਪਰ ਉਹ ਬੱਚੀ ਛੱਡ ਕੇ ਤਾਂ ਰਾਤ ਨੂੰ ਨਿਕਲ ਜਾਂਦੇ ਆ ਇਹੋ ਬੰਦੇ ਇਹਨਾਂ ਤੇ ਹੁਣ ਕਾਨੂੰਨੀ ਕਾਰਵਾਈ ਪੂਰੀ ਇਹਨੂੰ ਚੱਕ ਕੇ ਥਾਣੇ ਦਮਾਂਗੇ ਇੱਥੇ ਜੋ ਪਰਚਾ ਪ੍ਰਸ਼ਾਸਨ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਇਸ ਇਨਸਾਨ ਤੇ ਕੀਤੀ ਜਾਵੇ ਤਾਂ ਜੋ ਅੱਗੇ ਆਉਣ ਵਾਲੇ ਸਬਕ ਸਿੱਖਿਆ ਜਾਵੇ ਸਿਖਾਲਿਆ ਜਾਵੇ ਵੀ ਇਹਨਾਂ ਜੇ ਕੋ ਇਹੋ ਜਿਹਾ ਕੰਮ ਕਰੂਗਾ ਤੇ ਉਹਨਾਂ ਨੂੰ ਆਹ ਸਜ਼ਾ ਮਿਲੂ ਉਸ ਔਰਤ ਤੇ ਵੀ ਤਾਂ ਇਹ ਜਿਹੜਾ ਬੰਦਾ ਤੇ ਜੇ ਉਹ ਆ ਜੇ ਉੱਥੋਂ ਮੈਂ ਉਹ ਤੈਨੂੰ ਬਾਰ-ਬਾਰ ਮੈਂ ਤੈਨੂੰ ਅੱਗੇ ਵੀ ਪੁੱਛਿਆ 22 ਚਾਂਸ 9 8 ਸਾਢੇ 8 ਦਾ ਟਾਈਮ ਸੀ ਉਸ ਤੋਂ ਬਾਅਦ ਕਿਸੇ ਨੇ ਨਹੀਂ ਸੀ ਜਾਣ ਉੱਥੇ ਇੱਕ ਬੰਦਾ ਚਲ ਗਿਆ ਤੇ ਜੇ ਉਹ ਬਾਈ ਦਾ ਨਾਂ ਜਾਂਦਾ ਬਾਅਦ ਚ ਫੇਕ ਹੀ ਬਣਦਾ ਕੋੜੇ ਮਰਚਾਂ ਨਹੀਂ ਹੈ ਮਰ ਜਾ ਨਹੀਂ ਸੀ ਓਏ ਹੋਰ ਤੇ ਤੈਨੂੰ ਸ਼ਰਮ ਹੈ ਬੋਲ ਤੈਨੂੰ ਸ਼ਰਮ ਕੁੱਤੇ ਦੀ ਇਹ ਪੁੱਛੇ ਤਕ ਦੇਈ ਜਾਂਦਾ ਕਿਸੇ ਨੂੰ ਕਿਸੇ ਨੂੰ ਦੇਣ ਦਾ ਤੈਨੂੰ ਪਤਾ ਕਿੰਨੀ ਦੁਨੀਆ ਫੋਨ ਕਰ ਰਹੀ ਸਨ ਆ ਚਾਰ ਦਿਨ ਹੋ ਚੁੱਕੇ ਸਾਡਾ ਲੋਕਾਂ ਨੇ ਫੋਨ ਕਰ ਕਰ ਕੀਤਾ ਪਿਆ ਕਿ ਸਾਨੂੰ ਬਚੀ ਦੋ ਤਾਂ ਤੇ ਦਿਆ ਪੁੱਤਾ ਕਿਸੇ ਨੂੰ ਦੇ ਦਿੰਦੇ ਬਚ ਹੈ ਮੇਰੇ ਕੋਲ ਆ ਜਾਂਦਾ ਚਬਲਾ ਕਿਹ ਕਿਹਨਾਂ ਸਾਹਮਣੇ ਪਤਾ ਹੀ ਲੱਗਣਾ ਓਏ ਹੈ ਇਹ ਆ ਜੀ ਕੁੱਤਾ ਇਨਸਾਨ ਜਿਹੜਾ ਉਹਦੇ ਔਰਤ ਦੇ ਨਾਲ ਦੋਨਾਂ ਨੇ ਉਹਦੇ ਨਾਲ ਉਥੋਂ ਸਿਰਸੇ ਤੋਂ ਇਹਨੇ ਸੱਦ ਲਈ ਜਲੰਧਰ ਕਿੰਨੇ ਦਿਨ ਰਏ ਇੱਕ ਦਿਨ ਇੱਕ ਦਿਨ ਜਲੰਧਰ ਰਏ ਆ ਉਤੋਂ ਬਾਅਦ ਇਹ ਦਸੂਏ ਆ ਜਾਂਦੇ ਆ ਦਸੂਏ ਮੈਡੀਕਲ ਸਟੋਰ ਤੋਂ ਉਥੋਂ ਲੈ ਕੇ ਖੇਹ ਸਭਾ ਉੱਥੇ ਬੱਚੀ ਛੋਟੀ ਛੱਡ ਕੇ ਤੇ ਦੌੜ ਜਾਂਦੇ ਆ ਵੀ ਬੱਚੀ ਆਉਣਾ ਨਹੀਂ ਸੀ ਮੁੜ ਕੇ ਬੱਚੇ ਛੱਡ ਦਿੱਤੀ ਵੀ ਕੋਈ ਲੈ ਜੂ ਇਹਨੂੰ ਹਨਾ ਤੂੰ ਕਿਹਾ ਸੀ ਉਹਨੂੰ ਮੈਂ ਰੱਖਣੀ ਨਹੀਂ ਇਹ ਕਹੇ ਸੀ ਉਹਨੂੰ ਕੁੜੀ ਨੂੰ ਕੁੜੀ ਨੂੰ ਤੂੰ ਕਿਹਾ ਮੈਂ ਰੱਖਣੀ ਨਹੀਂ ਲੈ ਕੇ ਮੇਰੇ ਘਰ ਨਾਲ ਮੈਂ ਕਰਦੇ ਨੂੰ ਬੋਲਣਾ ਤਾਂ ਠੀਕ ਆ ਮੈਂ ਕਿਹਾ ਆਪਣੇ ਕਰਤੀ ਸੀ ਇਹ ਗੱਲ ਆ ਮੈਂ ਜਾਨਾਂ ਨਾਲ ਹੂੰ ਕਹਿੰਦੀ ਮੈਂ ਜਾਨਾਂ ਛੱਡ ਦਿੰਦੀ ਆ ਅੱਛਾ ਕਹਿੰਦੀ ਨਹੀਂ ਕਰ ਆਪਣੇ ਘਰ ਵੱਲ ਚੱਲ ਜਾ। ਹੂੰ। ਕਿਹਾ ਸੀ ਕਹਿੰਦਾ ਜੇ ਕਿਨਾ ਕੁੜੀ ਨੂੰ ਜਦੋਂ ਮਿਲੂਗੀ ਨਾ ਕੋਈ ਪੁੱਛਿਆ ਕਿ ਇਦਾਂ ਇਹ ਗੱਲ ਮੈਂ ਕਹੀਏ ਨਹੀਂ ਕਹੀਆ। ਹੂੰ। ਤੇ ਉਹਨੂੰ ਕਿਹਾ ਮੈਂ ਚੱਲ ਜਾ ਤੂੰ ਆਪਣੇ ਘਰ ਤੇ ਘਰ ਦੇ ਕੋਈ ਹੋਣੇ ਆ। ਇਦਾਂ ਉਹ ਦੰਦਾ ਕਿ ਤੂੰ ਇੱਕ ਵਿਆਹ ਦਿਵਾਉਣੇ ਆਈਆਂ ਕਿ ਤੂੰ ਵਿਆਹ ਦੇਖਣ ਚੱਲਦੀਆਂ। ਕਹਿੰਦਾ ਕਿ ਤੂੰ ਮੇਰੇ ਕੋਲ ਆਈਂ ਚੱਲ ਜਾ ਆਪਣੇ ਘਰ। ਕਹਿੰਦੀ ਨਹੀਂ ਮੈਂ ਜਾਣਾ ਹੁਣਾ। ਹੂੰ। ਕਿੰਨੇ ਵੀ ਤੇਰੇ ਕੋਲ ਰਹਿਣਾ। ਮੈਂ ਕਿਹਾ ਮੇਰੇ ਘਰ ਦੇ ਅੰਦਰ ਬੰਨ੍ਹਨੇ ਦੇਣਾ। ਹੂੰ। ਨਾ ਕਹਿਆ ਤੂੰ ਚੱਲ ਜਾ। ਕਿੰਨੇ ਨੂੰ ਕੁੜੀ ਛੱਡ ਦੇਣੀ। ਮੈਂ ਕਿਹਾ ਤੇਰੇ ਦਿਮਾਗ ਸਹੀ ਆ। ਮੈਂ ਚੱਲ ਜਾ ਘਰ ਨੂੰ। ਹੂੰ ਤੇ ਉਸ ਤੋਂ ਬਾਅਦ ਕਹਿੰਦੇ ਛੱਡ ਦਿੰਦੇ ਕੁੜੀ ਨੂੰ ਕੋਈ ਲੈ ਜਾਊਗਾ ਕਹਿੰਦੇ ਕੋਈ ਛੱਡ ਫੜੀ ਤਾਂ ਤੂੰ ਸੀ ਫੜੀ ਬਾਜੀ ਮੈਸੇਜ ਸੀ ਤੇ ਜਿਹੜੇ ਰੱਖੀ ਉਹਨੇ ਫੜ ਲਈ ਮੇਰੇ ਕੋਲ ਹੂੰ ਕਹਿੰਦੇ ਆ ਕੁੜੀ ਚੱਕਲਾ ਮੈਂ ਚਕਾਤੀ ਉਹਨਾਂ ਦਾ ਜੁੱਤੀਆਂ ਮਰੋ ਤੂੰ ਆਪ ਰੱਖੀ ਉਹ ਵਿੱਚ ਫੋਟ ਸੀਸੀਟੀਵੀ ਚੋਂ ਡਈ ਹੋ ਤੂੰ ਰੱਖੀ ਮੰਨ ਜਾ ਮੈਂ ਦਿਖਾਣਾ ਵੀਡੀਓ ਤੂੰ ਰੱਖੀ ਫੜ ਕੇ ਉੱਥੇ ਵਿੱਚ ਤੂੰ ਫੇਤਰ ਵੀ ਝੂਠ ਬੋਲਦਾ ਇੰਨੀ ਕੁਛ ਹੋਣ ਤੋਂ ਬਾਅਦ ਇੱਧਰ ਵੀ ਝੂਠ ਬੋਲਦਾ ਦਿਖਾਣਾ ਵੀਡੀਓ ਤੂੰ ਰੱਖੀ ਕੁੜੀ ਜਾ ਕੇ ਤੇ ਮੈਂ ਰੱਖੀ ਭਾਈ ਠੀਕ ਆ ਗਿਆ ਨਾ ਟਿਕਾਣੇ ਤੂੰ ਹਜੇ ਤੱਕ ਵੀ ਝੂਠ ਬੋਲਦਾ ਏੜੀ ਸ਼ਰਮ ਨਾ ਆਈ ਤੈਨੂੰ ਨਰਦਈ ਬੰਦਾ ਤੂੰ ਤੁਹਾਡੇ ਵਰਗਿਆਂ ਨੇ ਸਾਰਿਆਂ ਤੇ ਕਲੰਕਾਂ ਤੁਸੀਂ ਆ ਲੋ ਤੇਰੀ ਗਲਤੀ ਨਾਲ ਸਾਰੇ ਹੀ ਕਲੰਕਤ ਹੁੰਦੇ ਆ ਸਮਝ ਗਿਆ ਗੱਲ ਹੁਣ ਕਿੰਨਿਆਂ ਤੇ ਉਂਗਲ ਉਠਣੀਆਂ ਵੀ ਆ ਬੰਦਾ ਸੀ ਉਹ ਜਿੰਨੇ ਕੁੜੀ ਰੱਖੀ ਇਹ ਬੰਦਾ ਸੀ ਆ ਕਲੰਕ ਜਿਹੜੇ ਸਾਡੇ ਮੱਥੇ ਤੇ ਮੜੇ ਗਏ ਇਸ ਬੰਦੇ ਨੇ ਕੁੜੀ ਰੱਖੀ। ਉਹਨੂੰ ਕਿਹਾ ਹੋਊਗਾ ਮੈਂ ਨਹੀਂ ਰੱਖਣ ਮੈਂ ਨਹੀਂ ਰੱਖਣਾ ਤੈਨੂੰ। ਉਹ ਕੁੜੀ ਨਾਲ ਲੈ ਕੇ ਆ ਗਈ ਉੱਥੇ। ਇਹਨੇ ਕਿਹਾ ਹੋਊਗਾ ਮੈਂ ਨਹੀਂ ਕੁੜੀ ਰੱਖਣੀ। ਇੱਥੇ ਚਾਕੇ ਉਹਨੇ ਕਹਿਤਾ ਇੱਥੇ ਰੱਖ ਦੇ। ਦੋਨਾਂ ਜਾਣਿਆਂ ਨੇ ਕੁੜੀ ਵੇਚ ਤੇ ਰੱਖ ਕੇ ਬਿਸ਼ਰਮੀ ਦੀ ਹਾਲਤ ਵਿੱਚ ਦੋਨੇ ਜਾਣੇ ਉੱਥੋਂ ਨਿਕਲ ਜਾਂਦੇ। ਇਹ ਆ ਬੰਦੇ ਦੋਨੇ। ਅੱਜ ਫੜ ਲਿਆ ਗਿਆ ਹੁਣ। ਹੁਣ ਜਾ ਕੇ ਇਹਨੂੰ ਵੀ ਥਾਣੇ ਦਮਾ ਕੇ ਤੇ ਪਰਚਾ ਕਾਨੂੰਨੀ ਕਾਰਵਾਈ ਜੋ ਇੱਥੇ ਹੋ ਗਈ ਸਖਤ ਤੋਂ ਸਖਤ ਕਰਵਾਵਾਂਗੇ। ਇੱਥੇ ਪਰਚਾ ਕਰਵਾਵਾਂਗੇ ਵੱਡੇ ਪੱਧਰ ਤੇ ਉੱਪਰ ਜੋ ਵੀ ਕਾਨੂੰਨੀ ਕਾਰਵਾਈ ਚਾਹੇ ਅ ਕਿੱਥੇ ਵੀ ਸਾਨੂੰ ਕੋਰਟ ਦੇ ਵਿੱਚ ਵਕੀਲ ਕਰਨੇ ਪੈਂਦੇ ਜੋ ਕੁਝ ਵੀ ਕਰਨਾ ਪੈਂਦਾ ਇਸ ਬੰਦੇ ਤੇ ਕਰਵਾਵਾਂਗੇ ਕਰ ਸੁੱਕਾ ਨਹੀਂ ਜਾਣ ਦੇਣਾ ਧੰਨਵਾਦ ਸਾਈ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਕਹੇ ਸਵਾਲ ਦੀ ਮੈਂ ਸਾਥ ਪੈਣ ਥਰਡ ਐਂਗਲ ਤੇ ਤੂੰ ਬੱਚੀ ਨੂੰ ਬੰਨ੍ਹ ਨੂੰ ਲੈਣਾ ਇਹਦੇ ਸਾਦੀ ਜਿੰਦੀ ਜਿੰਦੀ ਛੱਡ ਦੇ ਨੀ すいます。